ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Rasidi Ticket, ਜਿਸ ਦੀ ਲੇਖਿਕਾ ਹੈ Amrita Pritam ਤੇ ਜਿਸ ਨੂੰ ਆਵਾਜ਼ ਦਿੱਤੀ ਹੈ Arvinder Kaur ਨੇ। ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Rasidi Ticket, ਜਿਸ ਦੀ ਲੇਖਿਕਾ ਹੈ Amrita Pritam ਤੇ ਜਿਸ ਨੂੰ ਆਵਾਜ਼ ਦਿੱਤੀ ਹੈ Arvinder Kaur ਨੇ।
ਕਿਤਾਬ Rasidi Ticket, ਲੇਖਕ Amrita Pritam. ਚਿਰਾਂ ਤੋਂ ਜੀ ਕਰਦਾ ਸੀ ਰਸੀਦੀ ਟਿਕਟ ਦਾ ਕਾਇਆ ਕਲਪ ਕਰਦਿਆਂ। ਕਈ ਹਾਦਸੇ ਜਦੋਂ ਵਾਪਰ ਰਹੇ ਹੁੰਦੇ ਨੇ, ਹੁਣੇ-ਹੁਣੇ ਲੱਗੇ ਜ਼ਖਮਾਂ ਵਰਗੇ, ਤਾਂ ਉਹਨਾਂ ਦੀ ਕੋਈ ਚੀਜ਼ ਅੱਖਰਾਂ ਵਿੱਚ ਉਤਰ ਜਾਂਦੀ ਏ। ਪਰ ਵੇਲਾ ਪਾ ਕੇ ਅਹਿਸਾਸ ਹੁੰਦਾ ਕਿ ਇਹਨਾਂ ਗੱਲਾਂ ਨੇ ਲੰਬੇ ਸਮੇਂ ਲਈ ਸਾਹਿਤ ਨੂੰ ਕੁਝ ਨਹੀਂ ਦੇਣਾ। ਇਹ ਵਕਤੀ ਵਾਵਰੋਲਾ ਹੁੰਦੀਆਂ ਨੇ। ਇਸ ਲਈ ਕਈ ਗੱਲਾਂ ਇਹੋ ਜਿਹੀਆਂ ਲੱਗਣ ਲੱਗ ਪਈਆਂ ਜੋ ਮੇਰੀ ਆਪਣੀ ਨਜ਼ਰ ਵਿੱਚ ਆਪਣੀ ਹੋਂਦ ਦਾ ਵੇਲਾ ਲੰਘਾ ਚੁੱਕੀਆਂ ਹਨ। ਇਸ ਨਜ਼ਰਸਾਨੀ ਨਾਲ ਰਸੀਦੀ ਟਿਕਟ ਦੀ ਆਤਮਾ ਨੂੰ ਕਿਤੋਂ ਜ਼ੋਖ ਨਹੀਂ ਪਹੁੰਚਿਆ, ਸਗੋਂ ਕਈ ਹੋਰ ਚੇਤੇ ਆਈਆਂ ਗੱਲਾਂ ਉਹਦੇ ਅੰਗ-ਸੰਗ ਹੋ ਗਈਆਂ ਨੇ। ਅੰਮ੍ਰਿਤਾ। ਪਰਛਾਵਿਆਂ ਨੂੰ ਪਕੜਨ ਵਾਲਿਓ, ਛਾਤੀ 'ਚ ਬਲਦੀ ਅੱਗ ਦਾ ਪਰਛਾਵਾਂ ਨਹੀਂ ਹੁੰਦਾ। Rasidi Ticket. ਇੱਕ ਦਿਨ ਖੁਸ਼ਵੰਤ ਸਿੰਘ ਨੇ ਗੱਲਾਂ ਕਰਦਿਆਂ ਕਿਹਾ ਸੀ, ਤੇਰੀ ਜੀਵਨੀ ਦਾ ਕੀ ਏ, ਬਸ ਇੱਕ ਅੱਧ ਹਾਦਸਾ ਲਿਖਣ ਲੱਗੋ ਤਾਂ ਰਸੀਦੀ ਟਿਕਟ ਦੀ ਪਿੱਠ ਉੱਤੇ ਲਿਖੀ ਜਾਏ। ਰਸੀਦੀ ਟਿਕਟ ਸ਼ਾਇਦ ਇਸ ਲਈ ਆਖਿਆ ਕਿ ਬਾਕੀ ਟਿਕਟਾਂ ਦਾ ਸਾਈਜ਼ ਬਦਲਦਾ ਰਹਿੰਦਾ ਹੈ, ਪਰ ਰਸੀਦੀ ਟਿਕਟ ਤਾਂ ਉਹੀ ਨਿੱਕਾ ਜਿਹਾ ਰਹਿੰਦਾ ਹੈ। ਠੀਕ ਹੀ ਆਖਿਆ ਸੀ। ਜੋ ਕੁਝ ਵਾਪਰਿਆ ਮਨ ਦੀਆਂ ਤਹਿਆਂ ਵਿੱਚ ਵਾਪਰਿਆ ਤੇ ਉਹ ਸਾਰਾ ਕੁਝ ਨਜ਼ਮਾਂ ਤੇ ਨਾਵਲਾਂ ਦੇ ਹਵਾਲੇ ਹੋ ਗਿਆ। ਫਿਰ ਬਾਕੀ ਕੀ ਰਿਹਾ? ਫਿਰ ਵੀ ਕੁਝ ਸਤਰਾਂ ਲਿਖ ਰਹੀ ਹਾਂ, ਕੁਝ ਇੰਜ ਜਿਵੇਂ ਜ਼ਿੰਦਗੀ ਦੇ ਲੇਖੇ ਜੋਖੇ ਦੇ ਕਾਗਜ਼ਾਂ ਉੱਤੇ ਇੱਕ ਨਿੱਕੀ ਜਿਹੀ ਰਸੀਦੀ ਟਿਕਟ ਲਾ ਰਹੀ ਹੋਵਾਂ, ਨਜ਼ਮਾਂ ਤੇ ਨਾਵਲਾਂ ਦੇ ਲੇਖੇ ਜੋਖੇ ਦੀ ਕੱਚੀ ਰਸੀਦ ਨੂੰ ਪੱਕੀ ਰਸੀਦ ਕਰਨ ਲਈ। ਕਿਆਮਤ ਦਾ ਦਿਨ। ਕੀ ਇਹ ਕਿਆਮਤ ਦਾ ਦਿਨ ਹੈ? ਜ਼ਿੰਦਗੀ ਦੇ ਕਈ ਉਹ ਪਲ ਜੋ ਵਕਤ ਦੀ ਕੁੱਖ ਵਿੱਚੋਂ ਜੰਮੇ, ਜੀਵੇ ਤੇ ਵਕਤ ਦੀ ਕਬਰ ਵਿੱਚ ਪੈ ਗਏ, ਅੱਜ ਮੇਰੇ ਸਾਹਮਣੇ ਖਲੋਤੇ ਨੇ। ਇਹ ਸਭ ਕਬਰਾਂ ਕਿਵੇਂ ਖੁੱਲ੍ਹ ਗਈਆਂ ਤੇ ਸਾਰੇ ਪਲ ਜਿਉਂਦੇ ਜਾਗਦੇ ਕਬਰਾਂ ਵਿੱਚੋਂ ਕਿਵੇਂ ਨਿਕਲ ਆਏ? ਇਹ ਜ਼ਰੂਰ ਕਿਆਮਤ ਦਾ ਦਿਨ ਹੈ। ਉੱਨੀ ਸੌ ਅਠਾਰਾਂ। ਇਹ ਉੱਨੀ ਸੌ ਅਠਾਰਾਂ ਦੀ ਕਬਰ ਵਿੱਚੋਂ ਨਿਕਲਿਆ ਇੱਕ ਪਲ ਹੈ। ਮੇਰੀ ਹੋਂਦ ਤੋਂ ਵੀ ਇੱਕ ਵਰ੍ਹਾ ਪਹਿਲੋਂ ਦਾ। ਅੱਜ ਪਹਿਲੀ ਵਾਰ ਵੇਖ ਰਹੀ ਹਾਂ, ਅੱਗੇ ਸਿਰਫ ਸੁਣਿਆ ਸੀ। ਮੇਰੇ ਮਾਂ-ਬਾਪ ਦੋਵੇਂ ਪੰਚਖੰਡ ਭਸੌੜ ਦੇ ਸਕੂਲ ਵਿੱਚ ਪੜ੍ਹਾਉਂਦੇ ਸਨ। ਉੱਥੋਂ ਦੇ ਮੁਖੀ ਬਾਬੂ ਤੇਜਾ ਸਿੰਘ ਜੀ ਦੀਆਂ ਬੇਟੀਆਂ ਉਹਨਾਂ ਦੇ ਵਿਦਿਆਰਥੀਆਂ ਵਿੱਚੋਂ ਸਨ। ਉਹਨਾਂ ਬੱਚੀਆਂ ਨੂੰ ਇੱਕ ਦਿਨ ਪਤਾ ਨਹੀਂ ਸੀ।
Sample complete. Ready to continue?